ਅਰਚਨਾ ਮਕਵਾਨਾ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਵੱਲੋਂ ਸਿੱਧੇ ਤੌਰ ਤੇ SGPC ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਤੇ ਉਸ ਦੇ ਵੱਲੋਂ ਇੱਕ ਹੁਣ ਵੀਡੀਓ ਸਾਂਝੀ ਕੀਤੀ ਗਈ ਹੈ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਗਿਆ ਕਿ ਉਹ ਤੇ ਉਸ ਦੀ ਵਕੀਲਾਂ ਦੀ ਜਿਹੜੀ ਉਸ ਦੀ ਟੀਮ ਹੈ, ਲੀਗਲ ਸੈੱਲ ਦੀ ਜਿਹੜੀ ਉਸ ਦੀ ਟੀਮ ਹੈ, ਉਹ ਤਿਆਰ ਹੈ ਇਸ ਫਾਈਟ ਨੂੰ ਲੈ ਕੇ। ਉਸ ਦੇ ਵੱਲੋਂ ਇਹ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਉਸ ਦੇ ਵੱਲੋਂ ਜੋ ਕੁਝ ਕੀਤਾ ਗਿਆ ਬਿਲਕੁਲ ਗਲਤ ਨਹੀਂ ਕੀਤਾ ਗਿਆ, ਕਿ ਜੇਕਰ ਕਿਸੇ ਨੂੰ ਲੱਗਦਾ ਸੀ ਕਿ ਇਹ ਸਭ ਕੁਝ ਗਲਤ ਸੀ ਤਾਂ ਉਸ ਨੂੰ ਜ਼ਰੂਰ ਦੱਸਦੇ, ਤਾਂ ਉਹ ਸਭ ਕੁਝ ਡਿਲੀਟ ਕਰਨ ਦੇ ਲਈ ਵੀ ਤਿਆਰ ਸੀ, ਪਰ ਫਾਲਤੂ ਦੇ ਵਿੱਚ ਉਸ ਨੂੰ ਫਸਾਇਆ ਗਿਆ ਤੇ ਉਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਸ ਦਾ ਕਹਿਣਾ ਹੈ ਕਿ ਹੁਣ ਉਹ ਤੇ ਉਹਨਾਂ ਦੀ ਲੀਗਲ ਜੋ ਟੀਮ ਹੈ ਉਹ ਤਿਆਰ ਹੈ, ਇਹ ਫਾਈਟ ਜ਼ਰੂਰ ਕਰੇਗੀ। ਹਾਲਾਂਕਿ ਜੇਕਰ ਅਰਚਨਾ ਮਕਵਾਨਾ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਉਸ ਦੇ ਵੱਲੋਂ ਇਹ ਯੋਗ ਕਰਦਿਆਂ ਦੀ ਜਿਹੜੀ ਵੀਡੀਓ ਬਣਾਈ ਗਈ ਸੀ, ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਪਾਈ ਗਈ ਸੀ, ਉਸ ਤੋਂ ਬਾਅਦ ਜਦੋਂ ਇਹ ਵਿਵਾਦ ਭਖਿਆ ਤਾਂ ਉਸ ਤੋਂ ਵੱਲੋਂ ਸਭ ਤੋਂ ਪਹਿਲਾਂ ਮਾਫੀਨਾਮਾ ਆਂਦਾ, ਉਹ ਮਾਫੀ ਮੰਗਦੀ ਹੈ ਕਿ ਮੈਨੂੰ ਮਾਫ ਕਰ ਦਿਓ ਜੇ ਇਹ ਜਾਣੇ ਅਣਜਾਣੇ।